ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਜੋ ਭੈਣੀ ਮੀਆਂ ਖਾਂ ਦੇ ਵਿੱਚ ਸਰਦਾਰ ਜਤਿੰਦਰਬੀਰ ਸਿੰਘ ਪੰਨੂ ਵੱਲੋਂ ਇੱਕ ਬਹੁਤ ਵੱਡੀ ਮੀਟਿੰਗ ਜਿਹੜੀ ਆ ਇੱਥੇ ਆਪਣੇ ਫਾਰਮ ਹਾਊਸ ਤੇ ਬੁਲਵਾਈ ਗਈ, ਜਿਸ ਦੇ ਵਿੱਚ ਬੇਗਮਪੁਰ ਖਾਲਸਾ ਰਾਜ ਦੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਬਾਜਵਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਕੈਂਡੀਡੇਟ ਨੇ ਸਿਮਰਜੀਤ ਸਿੰਘ ਮਾਨ ਵੱਲੋਂ, ਜੋ ਕਿ ਉਹਨਾਂ ਦੀ ਇੱਕ ਮੀਟਿੰਗ ਬੁਲਵਾਈ ਗਈ, ਉਸ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਇਕੱਠ ਕੀਤਾ ਗਿਆ। ਆਓ ਸੁਣਦੇ ਹਾਂ ਕੀ ਕੁਝ ਕਹਿ ਰਹੇ ਨੇ ਜਤਿੰਦਰਬੀਰ ਸਿੰਘ ਪੰਨੂ ਅਤੇ ਬਾਜਵਾ ਸਾਹਿਬ। ਸਾਹਿਬ, ਬੇਟ ਖੇਤਰ ਦੇ ਵਿੱਚ ਆਏ ਹੋ, ਕਿੱਦਾਂ ਦਾ ਹੁੰਗਾਰਾ ਜਿਹੜਾ ਇਸ ਇਲਾਕੇ 'ਚੋਂ ਮਿਲ ਰਿਹਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਜਤਿੰਦਰਬੀਰ ਸਿੰਘ ਜੀ ਪੰਨੂ, ਉਹਨਾਂ ਨੇ ਆਪਣੇ ਗ੍ਰਹਿ ਵਿਖੇ ਸਾਨੂੰ ਸੱਦਿਆ ਤੇ ਇਹ ਇੱਥੇ ਜਿਹੜੇ ਸਿੱਦਕੀ ਵੀਰ ਨੇ, ਸੱਜਣ ਨੇ, ਜਿਹੜੇ ਬੜੇ ਲੰਬੇ ਸਮੇਂ ਤੋਂ ਮਾਨ ਸਾਹਿਬ ਨਾਲ ਜੁੜੇ ਨੇ, ਉਹਨਾਂ ਦੇ ਬਹੁਤ ਵੱਡਾ ਹੰਗਾਰਾ ਮਿਲ ਰਿਹਾ ਹੈ। ਤੇ ਮੇਨ ਇਹਨਾਂ ਨੇ ਬੰਦੇ ਜਿਹੜੇ ਕਾਦੀਆਂ ਹਲਕੇ ਦੇ ਸੀ, ਉਹਨਾਂ ਨੂੰ ਬੁਲਾਇਆ ਸੀ। ਉਸ ਤੋਂ ਬਾਅਦ ਇਹਨਾਂ ਨੇ ਆਖਿਆ ਕਿ ਅਸੀਂ ਇੱਕ ਵੱਡੀ ਮੀਟਿੰਗ ਵੀ ਕਰਾਂਗੇ। ਦੇਖੋ, ਅਸੀਂ ਸਾਰੇ ਹਲਕੇ 'ਚ ਗੁਰਦਾਸਪੁਰ 'ਚ ਫਿਰ ਰਹੇ ਹਾਂ। ਬਹੁਤ ਵੱਡਾ ਜਿਹੜਾ ਉਤਸ਼ਾਹ ਹੈ ਲੋਕਾਂ 'ਚ, ਕਿਉਂਕਿ ਲੰਬੇ ਸਮੇਂ ਤੋਂ ਇਹ ਰਵਾਇਤੀ ਪਾਰਟੀਆਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਤਬਾਹੀ ਦੇ ਕੰਢੇ ਤੇ ਖੜਾ ਕਰਤਾ। ਤੇ 22 ਚ ਲੋਕਾਂ ਨੇ ਇਹਨਾਂ ਰਵਾਇਤੀ ਪਾਰਟੀਆਂ ਤੋਂ ਛੁਟਕਾਰਾ ਪਾਉਣ ਲਈ ਇੱਕ ਨਵੀਂ ਪਾਰਟੀ ਜਿਹੜੀ ਦਿੱਲੀ ਦਾ ਇੱਕ ਲਾਲਾ ਅਰਵਿੰਦ ਕੇਜਰੀਵਾਲ ਸੀ, ਉਹਨੇ ਇੱਕ ਨਾਅਰਾ ਦਿੱਤਾ ਕਿ ਅਸੀਂ ਪੰਜਾਬ 'ਚੋਂ ਭ੍ਰਿਸ਼ਟਾਚਾਰ, ਨਸ਼ਾ ਤੇ ਬੇਰੁਜ਼ਗਾਰੀ ਜਿਹੜੀ ਹੈ, ਇਹ ਤਿੰਨੇ ਚੀਜ਼ਾਂ ਖਤਮ ਕਰ ਦਿਆਂਗੇ। ਤੇ ਬਹੁਤ ਵੱਡੇ ਲੈਵਲ ਤੇ ਉਹਨੇ ਸੋਸ਼ਲ ਮੀਡੀਆ ਰਾਹੀਂ ਝੂਠ ਮਾਰ ਕੇ ਇਹ ਗੱਲ ਨੂੰ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਤੱਕ ਆਖਿਆ। ਤੇ ਪੰਜਾਬ ਦੇ ਲੋਕ ਜਿਹੜੇ ਬੜੇ ਭੋਲੇ ਨੇ, ਇਹ ਵਿਸ਼ਵਾਸ ਬਹੁਤ ਛੇਤੀ ਕਰ ਲੈਂਦੇ ਨੇ। ਇਹਨਾਂ ਨੇ ਉਹਦੇ ਤੇ, ਦਿੱਲੀ ਦੇ ਲਾਲੇ ਤੇ ਵਿਸ਼ਵਾਸ ਕਰ ਲਿਆ। ਪਰ ਤੁਸੀਂ ਅੱਜ ਵੇਖ ਲਓ ਕਿ 2.5 ਸਾਲ ਹੋ ਗਏ ਨੇ, ਪੰਜਾਬ ਜਿਹੜਾ ਨਸ਼ੇ ਜਿਹੜੇ ਕਿਸੇ ਚੌਂਕ 'ਚ ਚੱਲ ਜਾਓ, ਕਿਸੇ ਗਲੀ 'ਚ ਚੱਲ ਜਾਓ, ਕਿਸੇ ਮੁਹੱਲੇ 'ਚ ਚੱਲ ਜਾਓ, ਸ਼ਰੇਆਮ ਨਸ਼ੇ ਵਿਕ ਰਹੇ ਨੇ। ਪਹਿਲੋਂ ਤੇ ਥੋੜਾ ਬਹੁਤਾ ਕੋਈ ਡਰ ਹੁੰਦਾ ਸੀ, ਪਰ ਅੱਜ ਜਿਹੜੇ ਹਾਲਾਤ ਇਹ ਬਣ ਗਏ ਨੇ ਕਿ ਉਹ ਵਿਕ ਰਿਹਾ ਏ। ਲੋਕ ਜਿਹੜੇ ਪੰਜਾਬ ਦੇ, ਉਹ ਫੇਰ ਦੁਬਾਰਾ ਤਰਾਹ ਤਰਾਹ ਕਰ ਰਹੇ ਨੇ। ਜਿਹੜਾ ਭ੍ਰਿਸ਼ਟਾਚਾਰ ਏ, ਉਵੇਂ ਹੀ ਥਾਣਿਆਂ 'ਚ ਜਿਵੇਂ ਭ੍ਰਿਸ਼ਟਾਚਾਰ ਪਹਿਲੀਆਂ ਰਵਾਇਤੀ ਪਾਰਟੀਆਂ ਦੇ ਸਮੇਂ ਹੁੰਦਾ ਸੀ, ਜਿਹੜੇ ਥਾਣਿਆਂ 'ਚ ਭ੍ਰਿਸ਼ਟਾਚਾਰ, ਆਪਣੇ ਤਹਿਸੀਲਾਂ 'ਚ, ਕਚਹਿਰੀਆਂ 'ਚ, ਮਤਲਬ ਸਾਰੇ ਜਿਹੜੇ ਆ ਇਹ ਭ੍ਰਿਸ਼ਟਾਚਾਰ ਦੇ ਜਿਹੜੇ ਆ, ਉਹ ਉਵੇਂ ਹੀ ਜਿਵੇਂ ਰਵਾਇਤੀ ਪਾਰਟੀਆਂ ਵੇਲੇ ਤੇ ਉਵੇਂ ਹੀ ਹੁਣ ਹੋ ਰਿਹਾ।
ਸਰਕਾਰ ਦੀਆਂ ਕੋਝੀਆਂ ਚਾਲਾਂ ਦੁਬਾਰਾ ਚੱਲੀਆਂ ਜਾ ਰਹੀਆਂ ਨੇ। ਭਾਈ ਅੰਮ੍ਰਿਤਪਾਲ ਜੀ ਦੇ ਬਰਾਬਰ ਇੱਕ ਹੋਰ ਅੰਮ੍ਰਿਤਪਾਲ ਨੂੰ ਜਿਹੜਾ ਆਜ਼ਾਦ ਉਮੀਦਵਾਰ ਖਿਲਾਰਿਆ ਗਿਆ, ਕੀ ਕਹਿਣਾ ਚਾਹੋਗੇ ਉਸ ਦੇ ਸੰਬੰਧ 'ਚ?
ਦੇਖੋ, ਅੰਮ੍ਰਿਤਪਾਲ ਦੇ ਖਿਲਾਫ ਪੰਜਾਬ ਨਹੀਂ, ਸੈਂਟਰ ਦੀਆਂ ਸਾਰੀਆਂ ਏਜੰਸੀਆਂ, ਸੈਂਟਰ ਸਰਕਾਰ, ਪੰਜਾਬ ਸਰਕਾਰ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਸਾਰੇ ਜਿਹੜੇ ਆ ਉਹ ਮਗਰ ਪਏ ਨੇ ਕਿ ਕਿਤੇ ਅੰਮ੍ਰਿਤਪਾਲ ਸਿੰਘ ਕਿਤੇ ਜਿੱਤ ਨਾ ਜਾਏ, ਕਿਉਂਕਿ ਇਹਨਾਂ ਨੂੰ ਅੱਗੇ ਹਾਸ਼ੀਏ ਤੇ ਆ ਗਏ ਆ ਤੇ ਇਹਨਾਂ ਨੂੰ ਪਤਾ ਕਿ ਅਸੀਂ ਬਿਲਕੁਲ ਜਿਹੜੀ ਪੰਥ ਦੀ ਸਿਆਸਤ ਚੋਂ ਬਾਹਰ ਹੋ ਜਾਣਾ ਜੇ ਅੰਮ੍ਰਿਤਪਾਲ ਸਿੰਘ ਜਿੱਤ ਜਾਂਦਾ ਹੈ। ਤੇ ਪੰਜਾਬ 'ਚ ਇੱਕ ਨਵੀਂ ਤਰ੍ਹਾਂ ਦੀ ਜਿਹੜੀ ਪੰਥ ਦੀ ਰਾਜਨੀਤੀ, ਜਿਹੜੇ ਲੋਕ ਪੰਥ ਨੂੰ ਲੰਬੇ ਸਮੇਂ ਤੋਂ ਸਮਰਪਿਤ ਸੀ, ਜਿਨ੍ਹਾਂ ਨੂੰ ਪੰਥ ਦਾ ਦਰਦ ਸੀ, ਜਿਨ੍ਹਾਂ ਨੇ ਪੰਥ ਲਈ ਲੰਬਾ ਸਮਾਂ ਕੰਮ ਕੀਤਾ ਹੈ, ਉਹ ਲੋਕ ਜਿਹੜੇ ਨੇ ਉਹ ਹੁਣ ਆ ਰਹੇ ਨੇ। ਤੇ ਅਸੀਂ ਉਹਨਾਂ ਨੂੰ ਜਿਹੜੇ ਉਹ ਬਹੁਤ ਸਾਰੇ ਘਰ ਬਹਿ ਗਏ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਘਰ ਬੈਠੇ ਨੇ ਕਿ ਅਸੀਂ ਜਿਹੜੇ ਆ ਉਹ ਹੰਭ ਗਏ, ਕੁਝ ਹੰਭ ਗਏ ਤੇ ਕੁਝ ਜਿਹੜੇ ਉਹ ਕਈ ਗੱਲਾਂ ਤੋਂ ਘਰ ਬੈਠ ਗਏ ਸੀ। ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਵੇਖੋ, ਲੜਾਈ ਹੁਣ ਹਥਿਆਰਾਂ ਦੀ ਨਹੀਂ, ਲੜਾਈ ਹੁਣ ਵੋਟ ਦੀ ਹੈ। ਇੱਕ ਇੱਕ ਵੋਟ ਜਿਹੜੀ ਹੈ ਤੁਸੀਂ ਉਹ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬੇਗਮਪੁਰ ਖਾਲਸਾ ਰਾਜ ਪਾਰਟੀ ਦਾ ਜਿਹੜਾ ਮੈਂ ਇੱਥੋਂ ਕੈਂਡੀਡੇਟ ਆ ਗੁਰਦਾਸਪੁਰ ਤੋਂ, ਤੇ ਪੰਜਾਬ 'ਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨੇ ਆਪਣੇ ਕੈਂਡੀਡੇਟ ਹੋਰ ਖਿਲਾਰੇ ਨੇ, ਉਹਨਾਂ ਸਾਰਿਆਂ ਨੂੰ ਤੁਸੀਂ ਪਾਓ। ਅਸੀਂ ਬੇਨਤੀਆਂ ਇਹਨਾਂ ਨੂੰ ਕੀਤੀਆਂ ਨੇ ਤੇ ਸਾਰਿਆਂ ਨੇ ਬਹੁਤ ਚੰਗਾ ਹੰਗਾਰਾ ਦਿੱਤਾ। ਤੇ ਅਸੀਂ ਸਮਝਦੇ ਹਾਂ ਕਿ ਪੰਜਾਬ 'ਚ ਪਾਰਲੀਮੈਂਟ ਦੀ ਇਲੈਕਸ਼ਨ ਜਿਹੜਾ ਹੈ, ਇਹ ਆਉਣ ਵਾਲੀ ਜਿਹੜੀ ਸ਼੍ਰੋਮਣੀ ਕਮੇਟੀ ਤੇ 2027 ਦੀ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਉਹਦੇ ਲਈ ਇਹ ਨੀਂਹ ਪੱਥਰ ਰੱਖਿਆ ਜਾਏਗਾ।
ਧੰਨਵਾਦ ਜੀ। ਪੰਨੂ ਸਾਹਿਬ, ਆਪਣੇ ਗ੍ਰਹਿ ਵਿਖੇ ਅੱਜ ਇੱਕ ਛੋਟੀ ਜਿਹੀ ਮੀਟਿੰਗ ਬੁਲਾਈ ਸੀਗੀ, ਇੱਕ ਵੱਡਾ ਇਕੱਠ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ 16 ਮਈ 2024 ਨੂੰ ਬੇਗਮਪੁਰਾ ਖਾਲਸਾ ਰਾਜ ਪਾਰਟੀ ਦੇ ਭਾਈ ਗੁਰਿੰਦਰ ਸਿੰਘ ਜੀ ਖਾਲਸਾ, ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜੇ ਸਾਂਝੇ ਉਮੀਦਵਾਰ ਨੇ, ਉਹ ਅੱਜ ਕਾਦੀਆਂ ਵਿਧਾਨ ਸਭਾ ਹਲਕੇ ਮੇਰੇ ਗ੍ਰਹਿ ਵਿਖੇ ਆਏ ਨੇ। ਸੋ ਇਹਨਾਂ ਦਾ ਜੀ ਆਇਆਂ ਕਹਿੰਦੇ ਹੈਗੇ ਆ। ਸੋ ਅੱਜ ਦਾ ਮੁੱਦਾ ਹੈਗਾ ਕਿ ਜਿਹੜੀ 24 ਦੀ ਇਲੈਕਸ਼ਨਸ ਹੈਗੀ ਆ, ਆਪਾਂ ਗੁਰਦਾਸਪੁਰ ਤੋਂ ਬਹੁਤ ਵੱਡੀ ਮਿਹਨਤ ਕਰਾਂਗੇ, ਦਿਨ ਰਾਤ ਇੱਕ ਕਰਾਂਗੇ ਔਰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਬਾਜਵਾ ਸਾਹਿਬ ਦੀ ਝੋਲੀ 'ਚ ਆਪਾਂ ਤੇ ਸਿਮਰਨਜੀਤ ਸਿੰਘ ਮਾਨ ਦੀ ਝੋਲੀ 'ਚ ਆਪਾਂ ਪਾਵਾਂਗੇ। ਸੋ ਅੱਜ ਮੈਂ ਧੰਨਵਾਦ ਕਰਦਾ ਕਿ ਸਾਡੀ ਕੱਲ੍ਹ ਸ਼ਾਮੀ ਇੱਕ ਸ਼ਾਰਟ ਮੀਟਿੰਗ ਸੀਗੀ। ਕੱਲ੍ਹ ਕੁਝ ਘੰਟਿਆਂ ਦੇ ਵਿੱਚ ਹੀ ਆਪਾਂ ਆਪਣੇ ਜਿਹੜੇ ਸਾਡੇ ਸਮਰਥਕ ਨੇ, ਜਿਹੜੇ ਬੂਥ ਲੈਵਲ ਤੇ ਸਾਂਭਣਗੇ ਅਗਲੇ ਦਿਨਾਂ ਦੇ ਵਿੱਚ, ਉਹ ਸਾਡੀ ਸ਼ਾਰਟ ਕਾਲ ਤੇ ਆਏ ਨੇ। ਅਗਲੇ ਕੁਝ ਦਿਨਾਂ ਤੱਕ ਆਪਾਂ ਬਹੁਤ ਵੱਡੀ ਇੱਕ ਮੀਟਿੰਗ ਕਰਾਂਗੇ। ਹਰ ਪਿੰਡ 'ਚ, ਹਰ ਮੋੜ 'ਚ, ਹਰ ਗਲੀ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਜਿਹੜੀਆਂ ਮੌਜੂਦਾ ਸਰਕਾਰਾਂ ਹੈਗੀਆਂ, ਅਕਾਲੀ ਦਲ ਦਾ ਤੇ ਭੋਗ ਪੈ ਗਿਆ, ਆਮ ਆਦਮੀ ਦਾ ਵੀ ਭੋਗ ਪੈ ਗਿਆ ਹੈਗਾ, ਝਾੜੂ ਦਾ ਵੀ। ਹੁਣ ਤੁਹਾਡੀ ਇੱਕੋ ਇੱਕ ਜਿਹੜੀ ਪੰਥਕ ਪਾਰਟੀ ਹੈਗੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਔਰ ਅੱਜ ਸਰਦਾਰ ਬਾਜਵਾ ਸਾਹਿਬ ਨੂੰ ਆਪਾਂ ਇਹ ਆਸ਼ਵਾਸਨ ਦਵਾਉਂਦੇ ਹੈਗੇ ਆ ਕਿ ਕਾਦੀਆਂ ਦੇ ਨਾਲ ਨਾਲ ਜਿਹੜੇ ਬਾਕੀ ਵੀ ਹਲਕੇ ਨੇ ਗੁਰਦਾਸਪੁਰ ਦੇ ਵਿੱਚ, ਜਿੱਥੇ ਵੀ ਸਾਡੀ ਰਿਸ਼ਤੇਦਾਰੀ ਜਾਂ ਸੱਜਣ ਮਿੱਤਰ ਨੇ, ਆਪਾਂ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੂੰ ਉੱਥੋਂ ਵੋਟਾਂ ਦੀ ਲੀਡ ਦਵਾਵਾਂਗੇ।
ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਪਾਲ ਦੀ ਮਾਤਾ ਜੀ ਜਾਂ ਹੋਰ ਉਹਨਾਂ ਦੇ ਸਾਥੀ ਜਿਹੜੇ ਇੱਧਰ ਪ੍ਰਚਾਰ ਕਰਨ ਵਾਸਤੇ ਆ ਸਕਦੇ?
ਬਿਲਕੁਲ ਜੀ, ਵੇਖੋ ਜਿਹੜੇ ਭਾਈ ਅੰਮ੍ਰਿਤਪਾਲ ਦੇ ਮਾਤਾ ਜੀ ਨੇ, ਬੀਬੀ ਖਾਲੜਾ ਜੀ ਨੇ, ਭਾਜੀ ਉਹਨਾਂ ਦੇ ਪਿਤਾ ਜੀ ਨੇ, ਉਹਨਾਂ ਦੇ ਚਾਚਾ ਜੀ ਨੇ, ਸਾਡੀ ਪਾਰਟੀ ਆ, ਵੱਖ-ਵੱਖ ਹੋਰ ਵੀ ਜਿਹੜੇ ਦਲ ਪੰਥ ਨੇ, ਜਿਹੜੀਆਂ ਸਾਂਝੀਆਂ ਪੰਥਕ ਤਾਕਤਾਂ ਨੇ, ਉਹ ਸਾਡੇ ਸਹਿਯੋਗ ਲਈ ਆਉਣਗੀਆਂ ਵੀ।
ਅਸੀਂ ਵੀ ਉਹਨਾਂ ਦੇ ਸਹਿਯੋਗ ਲਈ ਜਾ ਰਹੇ ਹਾਂ ਵੱਖ-ਵੱਖ ਥਾਵਾਂ ਦੇ ਉੱਤੇ। ਸੋ ਸਾਰੇ ਹੀ ਆਪਾਂ ਇਕੱਠੇ ਹੈਗੇ ਆ। ਮਹਾਰਾਜ ਸੁੱਖ ਰੱਖੇ। ਸੰਗਰੂਰ, ਖਡੂਰ ਤੇ ਗੁਰਦਾਸਪੁਰ, ਉਸ ਤੋਂ ਇਲਾਵਾ ਜਿਹੜੀਆਂ ਬਾਕੀ ਵੀ ਸਾਡੇ ਕੈਂਡੀਡੇਟਸ ਹੈਗੇ ਨੇ, ਆਪਾਂ ਸਾਰੇ ਇੱਕ ਦੂਜੇ ਦੇ ਸੰਪਰਕ 'ਚ ਹੈਗੇ ਆ।
ਕੀ ਲੱਗਦਾ ਕਿ ਗੁਰਦਾਸਪੁਰ ਦੇ ਲੋਕ ਇਸ ਵਾਰ ਪੂਰੇ ਪੱਬਾਂ ਭਾਰ ਹੋਏ ਪਏ ਨੇ ਮਾਨ ਸਾਹਿਬ ਨੂੰ ਵੀ ਜਿਤਾਉਣ ਵਾਸਤੇ, ਕੀ ਲੱਗਦਾ ਕਿ ਜਿੱਤ ਪ੍ਰਾਪਤ ਹੋ ਸਕਦੀ?
ਦੇਖੋ, ਮਾਨ ਸਾਹਿਬ ਅਕਸਰ ਕਹਿੰਦੇ ਹੈ ਨਾ, ਉਹ ਛੇਵੇਂ ਪਾਤਸ਼ਾਹ ਹੱਥ ਹੈਗੀ ਆ, ਸਾਡਾ ਕੰਮ ਹੈਗਾ ਲੜਨਾ। ਸੋ ਆਪਾਂ ਜਿੱਦਾਂ ਬਾਬਾ ਬੋਤਾ ਸਿੰਘ, ਗਰਜਾ ਸਿੰਘ ਲੜੇ ਆ, ਸੁੱਕਾ ਸਿੰਘ, ਮਤਾਬ ਸਿੰਘ ਲੜੇ ਆ ਤੇ ਸਾਰਾਗੜ੍ਹੀ ਦੇ 21 ਫੌਜੀ ਲੜੇ ਆ, ਸਾਡਾ ਕੰਮ ਆ ਲੜਨਾ, ਲੋਕਾਂ ਨੂੰ ਜਾਗਰੂਕ ਕਰਨਾ ਹੈਗਾ। ਬਾਕੀ ਛੇਵੇਂ ਪਾਤਸ਼ਾਹ ਜਿਹੜੇ ਮਾਲਕ ਨੇ ਮੀਰੀ ਪੀਰੀ ਦੇ, ਉਹਨਾਂ ਦੇ ਹੱਥ ਆ, ਜਿੱਤ ਬਖਸ਼ ਦੇਣ ਸਾਨੂੰ, ਹਾਰ ਬਖਸ਼ ਦੇਣ। ਕੌਮ ਲਈ ਆਪਾਂ ਦਿਨ ਰਾਤ ਫਿਰ ਵੀ ਲੜਦੇ ਰਹਿਣਾ ਹੈਗਾ। ਫਿਰ ਵੀ ਮਹਾਰਾਜ ਸੁੱਖ ਰੱਖੇ, ਆਪਾਂ ਬਹੁਤ ਵਧੀਆ ਪ੍ਰਦਰਸ਼ਨ ਕਰਾਂਗੇ ਗੁਰਦਾਸਪੁਰ ਤੋਂ।
ਹਲਕੇ ਦੀ ਸੰਗਤ ਨੂੰ ਕੀ ਕਹਿਣਾ ਚਾਹੁੰਦੇ?
ਹੱਥ ਜੋੜ ਕੇ ਬੇਨਤੀ ਹੈਗੀ ਹੈ ਕਿ ਆਪਾਂ ਦਿਨ ਰਾਤ ਇੱਕ ਕਰ ਦਈਏ, ਕਿਉਂਕਿ ਬਾਕੀ ਕਿਸੇ ਵੀ ਪਾਰਟੀ ਦੇ ਵਿੱਚ ਫਰੇਬ ਤੋਂ ਇਲਾਵਾ, ਧੋਖੇ ਤੋਂ ਇਲਾਵਾ, ਦਲ ਬਦਲੂ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ। ਤੁਸੀਂ ਜਦੋਂ ਗੁਰੂ ਮਹਾਰਾਜ ਅਗਾੜੀ ਸਿਰ ਝੁਕਾਓਗੇ ਜਾ ਕੇ, ਤੁਹਾਨੂੰ ਅਹਿਸਾਸ ਹੋਏਗਾ ਕਿ ਤੁਸੀਂ ਵੋਟ ਜਿਹੜੀ ਪੰਥ ਦੇ ਨਾਂ ਤੇ ਪਾਈ ਆ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੂੰ ਪਾਈ ਆ, ਭਾਈ ਦੀਪ ਸਿੰਘ ਸਿੱਧੂ ਮੂਸੇਵਾਲੇ ਨੂੰ, ਸਿਮਰਨਜੀਤ ਸਿੰਘ ਮਾਨ ਨੂੰ ਪਾਈ ਆ, ਔਰ ਬੇਗਮਪੁਰਾ ਖਾਲਸਾ ਰਾਜ ਜਿਹੜੀ ਸਾਂਝੀਵਾਲਤਾ ਦੀ ਗੱਲ ਕਰਦੀ ਆ ਸਾਰਿਆਂ ਦੀ, ਆਪਾਂ ਉਹਨਾਂ ਨੂੰ ਪਾਈ ਆ। ਸੋ ਇਸ ਕਰਕੇ ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ। ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਹਿੰਦੂ ਵੀ ਸਾਡਾ ਭਾਈ ਆ, ਈਸਾਈ ਵੀ ਸਾਡਾ ਭਾਈ ਆ, ਦਲਿਤ ਵੀ ਸਾਡੇ ਭਰਾ ਨੇ, ਲਿੰਗਾਇਤ, ਬੋਧੀ, ਜੈਨੀ ਸਭ ਇੱਕ ਨੇ। ਨੈਸ਼ਨਲ ਮੀਡੀਆ ਸਾਡਾ ਸਾਨੂੰ ਥੋੜ੍ਹਾ ਜਿਹਾ ਵੱਖ ਤੇ ਟੈਰਰਿਸਟ ਕਹਿੰਦਾ ਹੈਗਾ, ਪਰ ਮਾਨਵਤਾ ਦੇ ਭਲੇ ਦੀ ਗੱਲ ਕਰਦੇ ਆ। ਬਾਜਵਾ ਸਾਹਿਬ ਤੇ ਆਲਰੇਡੀ ਸਾਡੇ ਕਰਤਾਰਪੁਰ ਲਾਂਘੇ ਦੀ ਕਈ ਦਹਾਕਿਆਂ ਤੋਂ ਜਾਂ ਸਦੀਆਂ ਤੋਂ ਗੱਲ ਕਰਦੇ ਆਉਂਦੇ ਆ ਤੇ ਮਹਾਰਾਜ ਉਹਨੂੰ ਬੂਰ ਪਾਵੇਗਾ।
ਬੜੇ ਲੰਬੇ ਸਮੇਂ ਤੋਂ ਰਾਜਨੀਤੀ ਲੱਭਣ ਡਿਆ। ਬਰਗਾੜੀ ਦੇ ਮੋਰਚੇ 'ਚ ਵੀ ਮੈਂ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਸੀ, ਧਿਆਨ ਸਿੰਘ ਮੰਡ ਨੇ ਬਣਾਈ ਸੀ, ਉਹਦਾ ਹੀ ਮੈਂ ਮੈਂਬਰ ਸੀ। ਪਰ ਉਹਨੇ ਪੁੱਛਣ ਜਾਣ ਲੱਗਿਆ ਸਾਨੂੰ ਪੁੱਛਿਆ ਹੀ ਨਹੀਂ। ਵੀਰ ਦਵਿੰਦਰ ਸਿੰਘ ਜੀ ਸਪੀਕਰ ਸੀ, ਉਹ ਵੀ ਮੈਂਬਰ ਸੀ, ਇਹ ਪੰਜ ਜਾਣੇ, ਤਿੰਨ ਜਾਣੇ ਹੋਰ ਸੀ। ਤੇ ਉਹਦੇ 'ਚ ਵੀ ਅਸੀਂ ਬੜਾ ਲੰਬਾ ਸਮਾਂ ਬਰਗਾੜੀ ਮੋਰਚੇ 'ਚ ਵੀ ਕੰਮ ਕੀਤਾ। ਉੱਥੇ ਦੋ ਇਕੱਠ ਤੁਹਾਡੇ ਚੋਂ ਬੜੇ ਜਾਣੇ ਗਏ ਹੋਣੇ, ਬਹੁਤ ਵੱਡੇ ਇਕੱਠ ਹੋਏ। ਉਹ ਇਕੱਠ ਲੱਭਦੇ ਸੀ ਵੀ ਸਿੱਖ ਜੇ ਉਹ ਰਾਜਨੀਤੀ ਲੱਭਦੇ ਸੀ, ਉਹ ਆਪਣੇ ਸ਼ਖਸੀਅਤ ਲੱਭਦੇ ਸੀ ਵੀ ਕੋਈ ਪੰਥ 'ਚ ਸ਼ਖਸੀਅਤ ਆਏ ਜਿਹੜੀ ਗਾਂਹ ਲੱਗੇ, ਕਿਉਂਕਿ ਪੰਥ 'ਚ ਅੱਜ ਬੇਵਿਸ਼ਵਾਸੀ ਇੰਨੀ ਹੋ ਗਈ ਹੈ ਕਿ ਇੱਕ ਦੂਜੇ ਤੇ ਕੋਈ ਇਤਬਾਰ ਕਰਨ ਨੂੰ ਤਿਆਰ ਕੋਈ ਨਹੀਂ ਹੈ। ਰਾਜਨੀਤਿਕ ਤੌਰ ਤੇ ਕੌਮ ਜਿਹੜੀ ਹੈ ਉਹ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਉਹ ਲੀਡਰਲੈਸ ਹੋ ਚੁੱਕੀ ਹੈ। ਸੋ ਅੱਜ ਜਿਹੜੇ ਹਾਲਾਤ ਹੁਣ ਬਣ ਗਏ ਨੇ, ਅੰਮ੍ਰਿਤਪਾਲ ਆਇਆ, ਲੋਕਾਂ ਨੇ ਅੰਮ੍ਰਿਤਪਾਲ ਜਿਹੜਾ ਉਹਨੇ ਗੱਲ ਕੀਤੀ, ਲੋਕ ਵੇਖੋ ਉਹਦੇ ਕਿਵੇਂ ਮਗਰ ਉਹਦੇ ਤੁਰ ਪਏ ਵੀ ਇੱਥੋਂ ਹੀ ਖਰੇ ਆਪਾਂ ਇੱਥੋਂ ਹੀ ਲੀਡਰਸ਼ਿਪ ਕੱਢ ਲੈਣੀ ਹੈ। ਪਰ ਉਹਨੂੰ ਵੀ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਸਰਕਾਰਾਂ ਉਹ ਚਾਹੁੰਦੀਆਂ ਨੇ ਕਿ ਪੰਜਾਬ ਤੇ ਖਾਸ ਕਰਕੇ ਸਿੱਖ ਇਹਨਾਂ ਨੂੰ ਉੱਠਣ ਨਾ ਦਿਓ। ਆਹ ਜਿਹੜਾ ਹੁਣ ਕਿਸਾਨ ਮੋਰਚਾ ਲੱਗਾ, ਕਿਸਾਨ ਮੋਰਚਾ ਦੇ ਤਿੰਨੇ ਮੰਗਾਂ ਤੇ ਸਾਰਾ ਹਿੰਦੁਸਤਾਨ ਮੰਨ ਕੇ ਬੈਠਾ ਸੀ। ਜੇ ਤੁਸੀਂ ਪੰਜਾਬ ਵਾਲੇ ਨਾ ਸੀ ਉੱਠਦੇ ਤੇ ਇਹਦੇ ਮੰਗ ਕੇ ਉਹ ਬੈਠੇ ਸੀ ਸਾਰੇ।
ਪੰਜਾਬ 'ਚ ਜਿਹੜਾ ਆਪਣੇ ਜਿਹੜਾ ਮੋਰਚਾ ਕਿਸਾਨੀ ਲੱਗਾ, ਉਹਨੇ ਦੱਸਤਾ ਹਿੰਦੁਸਤਾਨ 'ਚ ਹਰ ਇੱਕ ਨੂੰ ਦੱਸਤਾ ਕਿ ਸਿੱਖ ਜਿਹੜੇ ਨੇ, ਪੰਜਾਬੀ ਜਿਹੜੇ ਨੇ, ਇਹ ਹਿੰਦੁਸਤਾਨ ਦੀ ਦੁਨੀਆ 'ਚ ਇਹ ਅਗਵਾਈ ਕਰਨ ਦੇ ਕਾਬਲ ਨੇ। ਸੋ ਕੇਂਦਰ ਸਰਕਾਰ ਜਿਹੜੀ ਹੈ ਉਹਨੂੰ ਉਹ ਹਮੇਸ਼ਾ ਹੀ, ਪਹਿਲੀਆਂ ਸਰਕਾਰਾਂ ਵੀ, ਸੈਂਟਰ ਪਾਲਿਸੀ ਇਹਨਾਂ ਦੀ ਇੱਕੋ ਹੀ ਹੁੰਦੀ ਹੈ, ਭਾਵੇਂ ਇੰਦਰਾ ਗਾਂਧੀ ਹੀ ਜਾਂ ਕਾਂਗਰਸ ਰਹੀ, ਉਸ ਤੋਂ ਬਾਅਦ ਜਿੰਨੇ ਉਹਨਾਂ ਦੇ ਰਹੇ, ਭਾਵੇਂ ਮਨਮੋਹਨ ਸਿੰਘ ਸੀ, ਪਾਲਿਸੀ ਉਹਨਾਂ ਦੀ ਇੱਕੋ ਹੀ ਹੈ ਕਿ ਪੰਜਾਬ ਨੂੰ ਕਮਜ਼ੋਰ ਕਰਨਾ, ਸਿੱਖਾਂ ਨੂੰ ਕਮਜ਼ੋਰ ਕਰਨਾ। ਲਗਾਤਾਰ ਉਹ ਜਿਹੜੇ ਆ ਉਸੇ ਪਾਲਿਸੀ ਦੇ ਤਹਿਤ ਉਹ ਕੰਮ ਕਰ ਰਹੇ ਨੇ ਲੰਬੇ ਸਮੇਂ ਤੋਂ। ਸੋ ਇਸ ਕਰਕੇ ਜਿਹੜੀ ਸਿੱਖਾਂ ਦੀ ਰਾਜਨੀਤੀ ਹੈ, ਅੱਜ ਉਹ ਹਾਸ਼ੀਏ ਤੇ ਆ ਗਈ ਹੈ। ਦੂਜੀ ਰਵਾਇਤੀ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੇ ਲੰਬਾ ਸਮਾਂ ਪਿਛਲੇ 30 ਸਾਲ ਜਿਹੜਾ ਕਾਂਗਰਸ ਨੇ ਤੇ ਅਕਾਲੀ ਦਲ ਨੇ ਪੰਜਾਬ ਤੇ ਰਾਜ ਕੀਤਾ ਤੇ ਤਬਾਹੀ ਦੇ ਕੰਢੇ ਤੇ ਪੰਜਾਬ ਨੂੰ ਖੜਾ ਕਰਤਾ। ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਤੇ ਨਸ਼ਾ ਜਿਹੜਾ ਪੰਜਾਬ ਸੀ, ਉਹ ਤੋਂ ਉੱਪਰ ਹਰ ਪਰਿਵਾਰ ਜਿਹੜਾ ਸੀ ਤਕਰੀਬਨ ਇੱਕ ਚੀਜ਼ ਤੋਂ ਹਰ ਪਰਿਵਾਰ ਪ੍ਰਭਾਵਿਤ ਸੀ। ਤੇ ਉਹ ਦਿੱਲੀ ਦਾ ਜਿਹੜਾ ਲਾਲਾ ਸੀ, ਉਹਨੇ ਆ ਕੇ ਵੇਖਿਆ ਵੀ ਇਹ ਤੇ ਤਿੰਨਾਂ ਚੀਜ਼ਾਂ ਤੋਂ ਪੰਜਾਬ ਦਾ ਹਰ ਇੱਕ ਜਿਹੜਾ ਪਰਿਵਾਰ ਪ੍ਰਭਾਵਿਤ ਹੈ। ਉਹਨੇ ਸੋਸ਼ਲ ਮੀਡੀਆ ਰਾਹੀਂ ਇੰਨਾ ਪ੍ਰਚਾਰ ਕੀਤਾ ਕਿ ਉਹਨੇ ਆਖਿਆ ਵੀ ਇਹ ਤਿੰਨੇ ਚੀਜ਼ਾਂ, ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਤੇ ਨਸ਼ਾ ਜਿਹੜਾ ਮੈਂ
ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਨੂੰ ਉਮੀਦਵਾਰ ਅਨਾਉਂਸ ਕੀਤਾ ਗਿਆ ਜ਼ਿਲ੍ਹਾ ਗੁਰਦਾਸਪੁਰ ਤੋਂ। ਪਿਛਲੇ ਕੁਝ ਹਫ਼ਤਿਆਂ ਤੋਂ ਬਹੁਤ ਟੈਲੀਫੋਨ ਆ ਰਹੇ ਸੀਗੇ ਸਾਡੇ ਸੱਜਣਾ ਮਿੱਤਰਾਂ ਦੇ, ਜਿਨ੍ਹਾਂ ਨੇ ਸਾਨੂੰ ਕਾਦੀਆਂ ਵਿਧਾਨ ਸਭਾ ਹਲਕੇ ਚੋਂ 22 ਦੇ ਵਿੱਚ ਤੇ 18 ਦੇ ਵਿੱਚ ਸਾਡੀ ਮਦਦ ਕੀਤੀ ਕਿ ਸਾਡੀ ਪਾਰਟੀ ਦੇ ਕੌਣ ਉਮੀਦਵਾਰ ਹੋਣਗੇ। ਸੋ ਅੱਜ ਇਹ ਸਰਦਾਰ ਗੁਰਿੰਦਰ ਸਿੰਘ ਬਾਜਵਾ ਸਾਡੇ 'ਚ ਪਹੁੰਚੇ ਨੇ। ਚੋਣ ਨਿਸ਼ਾਨ ਜਿਹੜਾ ਹੈਗਾ ਕੱਲ ਸਾਨੂੰ ਈਵਨਿੰਗ ਤੱਕ ਮਿਲ ਜਾਏਗਾ। ਚੋਣ ਨਿਸ਼ਾਨ ਜਿਹੜਾ ਅਗਲਾ ਅਪਡੇਟ ਹੈਗੀ ਤੁਹਾਨੂੰ ਬਹੁਤ ਜਲਦੀ ਮਿਲ ਜਾਏਗੀ। ਸੋ ਅੱਜ ਇਹਨਾਂ ਦਾ ਪਹੁੰਚਣ ਦੇ ਆਪਾਂ ਜੀ ਆਇਆਂ ਕਹਿੰਦੇ ਆ। ਔਰ ਜਿਵੇਂ ਸਾਡੇ ਵੀਰ ਕਹਿ ਰਹੇ ਸੀਗੇ ਕਿ ਡਰ ਭੈ ਦੀ ਗੱਲ ਨਹੀਂ, ਇਹ ਸਾਰੇ ਹੀ ਬੰਬ ਨੇ। ਇਹ ਡਰ ਭੈ ਦੀ ਅਵਸਥਾ ਤੋਂ ਤਾਂਹ ਵਾਲੇ ਬੰਦੇ ਆ ਸਾਰੇ ਹੀ। ਡਰ ਭੈ ਵਾਲੇ ਇਹਨਾਂ 'ਚ ਕੋਈ ਬੰਦਾ ਨਹੀਂ ਹੈਗਾ ਤੇ ਇਹ ਚੜ੍ਹਦੀ ਕਲਾ ਵਾਲੇ ਬੰਦੇ ਨੇ, ਜਿਹੜੇ ਘੱਟੋ ਘੱਟ ਕੋਈ 5-5, 10-10 ਪਿੰਡਾਂ ਨੂੰ ਇੱਕ ਬੰਦਾ ਜਿਹੜਾ ਕਵਰ ਕਰ ਸਕਦਾ, ਔਰ ਸਾਰੇ ਹੀ ਸਮਰੱਥ ਨੇ, ਸਾਰੇ ਹੀ ਸਮਰੱਥ ਨੇ। ਸੋ ਇਸ ਕਰਕੇ ਤਨੋਂ ਮਨੋਂ ਧਨੋਂ ਬਾਜਵਾ ਸਾਹਿਬ ਨੂੰ ਆਪਾਂ ਵਾਅਦਾ ਕਰਦੇ ਹਾਂ ਕਿ ਕਾਦੀਆਂ ਤੋਂ ਇਲਾਵਾ ਵੀ ਗੁਰਦਾਸਪੁਰ ਜਿੱਥੇ ਜਿੱਥੇ ਸਾਡੀ ਠਹਿਰ ਹੈਗੀ ਆ, ਜਿੱਥੇ ਵੀ 9-10 ਵਿਧਾਨ ਸਭਾ ਹਲਕਿਆਂ ਸਾਡੀ ਪਹੁੰਚ ਹੈਗੀ ਹੈ ਬਾਜਵਾ ਸਾਹਿਬ, ਕੱਲ ਤੋਂ ਹੀ ਆਪਾਂ ਲਗਭਗ ਆਰੰਭ ਦਿੱਤੀਆਂ ਹੋਈਆਂ ਸਾਰੀਆਂ ਜਿਹੜੀਆਂ ਸਾਡੇ ਜਰੀਏ ਨੇ। ਸੋ ਅੱਜ ਗੱਲ ਕਰਦੇ ਹਾਂ ਆਪਾਂ 5-10 ਮਿੰਟ ਵਾਸਤੇ ਕਿ ਸਾਡੀ ਪਾਰਟੀ ਦਾ ਏਜੰਡਾ ਕੀ ਆ, ਸਾਡਾ ਮੈਨੀਫੈਸਟੋ ਕੀ ਆ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਾਂਗਾ ਕਿ ਜਦੋਂ ਅੱਜ ਤੋਂ ਕੋਈ 10-20 ਸਾਲ ਪਹਿਲਾਂ ਇਲੈਕਸ਼ਨਸ ਆਉਂਦੇ ਸੀ ਨਾ ਲੋਕ ਸਭਾ ਦੇ, ਤੁਸੀਂ ਸਿਆਣੇ ਹੋ ਸਾਰੇ ਹੀ, 2-2.5 ਮਹੀਨੇ ਪਹਿਲਾਂ ਹੀ ਪਿੰਡਾਂ 'ਚ ਰੌਲਾ ਪੈਣ ਲੱਗ ਪੈਂਦਾ ਸੀਗਾ, ਝੰਡੇ ਲੱਗ ਜਾਂਦੇ ਸੀ ਵੱਡੇ ਵੱਡੇ ਅਕਾਲੀ ਦਲ ਦੇ, ਕਾਂਗਰਸ ਦੇ, ਤੀਜੇ ਚੌਥੇ ਦੇ। ਹੁਣ ਵੇਖੋ ਕਿੰਨੀ ਸ਼ਾਂਤੀ ਆ।
ਲੋਕ ਇੰਨੇ ਕੁ ਸਮਝਦਾਰ ਹੋ ਚੁੱਕੇ ਆ ਕਿ ਉਹਨਾਂ ਨੇ ਇੱਕ ਬਦਲਾਅ ਵੇਖ ਲਿਆ ਸੀ 2017 ਦੇ ਵਿੱਚ ਵੀ ਝਾੜੂ ਵਾਲਿਆਂ ਨੇ ਪਤਾ ਨਹੀਂ ਕੀ ਕਰ ਦੇਣਾ। ਸਾਡੇ NRI ਭਰਾਵਾਂ ਨੇ ਕਰੋੜਾਂ ਅਰਬਾਂ ਰੁਪਈਆ America, Canada, France, German, Holland, Poland ਤੋਂ ਭੇਜਤਾ ਤੇ ਨਿਕਲਿਆ ਬਾਅਦ ਕੁਝ ਵੀ ਨਹੀਂ। ਸੋ ਇਸ ਕਰਕੇ ਜਿਹੜਾ ਲਾਲਾ ਕੇਜਰੀਵਾਲ ਕਹਿੰਦਾ ਸੀਗਾ ਕਿ ਮੈਂ ਦਿੱਲੀ ਤੋਂ ਤੁਰਿਆ ਬਦਲਾਅ ਦੇ ਪੰਜਾਬ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਖੜਨਾ, ਉਹਨੂੰ ਈਡੀ ਨੇ ਇਹੋ ਜਿਹਾ ਧੱਕਿਆ, ਪਰ ਉਸ ਦੀ ਹਿੰਦੂ ਰਾਸ਼ਟਰ ਦੇ ਕਨਸੈਪਟ ਕਰਕੇ ਉਹ ਸਾਰੀਆਂ ਜਿਹੜੀਆਂ ਉੱਤੇ ਜੋ ਵੀ ਚਾਰਜਸ ਲੱਗੇ ਸੀਗੇ ਉਹਨੂੰ ਦਰਕਨਾਰ ਕਰਕੇ ਕੇਂਦਰ ਸਰਕਾਰ ਨੇ ਉਹਨੂੰ ਬਾਹਰ ਲਿਆਂਤਾ ਵੀ ਤੂੰ ਆਪਣਾ ਫਿਰ ਵਾਜਾ ਵਜਾਲਾ ਜੇ ਤੇਰਾ ਕੋਈ ਭੇਡ ਤੇਰੇ ਆਖੇ ਲੱਗਦੀ ਆ। ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਜਿਨੇ ਨੋਮੀਨੇਸ਼ਨ ਦੀ, ਚਲੋ ਹਾਈ ਕੋਰਟ ਦਾ ਅਸੀਂ ਸਤਿਕਾਰ ਕਰਦੇ ਹਾਂ ਕਿ ਮਾਣਯੋਗ ਹਾਈ ਕੋਰਟ ਨੇ ਉਹਨਾਂ ਦੀ ਫਾਈਲ ਦੇ ਵਿੱਚ ਸਾਨੂੰ ਡਰ ਸੀਗਾ, ਸਿੱਖ ਧਿਰਾਂ ਨੂੰ ਡਰ ਸੀਗਾ ਵੀ ਉਹਦੀ ਫਾਈਲ ਰਿਜੈਕਟ ਨਾ ਹੋ ਜੇ, ਪਰ ਮਾਣਯੋਗ ਹਾਈ ਕੋਰਟ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਕਿਤੇ ਨਾ ਕਿਤੇ ਸਾਨੂੰ ਆਸ ਦੀ ਕਿਰਨ ਲੱਭੀ ਆ ਵੀ ਉਹਨਾਂ ਨੇ ਉਹਦੇ ਕਾਗਜ਼ ਨਹੀਂ ਰੱਦ ਹੋਣ ਦਿੱਤੇ। ਸੋ ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਜਿਹੜੇ ਐਕਸੈਪਟ ਹੋ ਗਏ ਆ ਔਰ ਮਹਾਰਾਜ ਸੁੱਖ ਰੱਖੇ 4 ਜੂਨ ਇਦਾਂ ਦੀ ਸੁਲੱਖਣੀ ਹੋਵੇ 2024 ਦੀ, ਕਿਉਂਕਿ ਜੂਨ ਮਹੀਨਾ ਜਿਹੜਾ ਸਾਡੇ ਸਿੱਖਾਂ ਲਈ ਬੜਾ ਇੱਕ ਹਿਰਦੇਵਾਦਕ ਮਹੀਨਾ ਹੁੰਦਾ। ਸਾਡੇ ਜ਼ਖਮ ਹਰ ਸਾਲ ਅੱਲੇ ਹੁੰਦੇ ਨੇ, ਪਰ ਇਸ ਜੂਨ ਦੇ ਵਿੱਚ 4 ਜੂਨ ਨੂੰ ਦੇਖਦੇ ਦੋ ਖਡੂਰ ਤੇ ਸੰਗਰੂਰ ਸਾਡੀ ਕੌਮ ਇੱਥੋਂ ਦੋ ਝੰਡੇ ਫਤਿਹ ਕਰਦੇ ਤੇ ਆਉਣ ਵਾਲੇ 5 ਸਾਲ ਜਿਹੜੇ ਆ ਨਾ, ਇਹ ਦੋ ਭਾਈ ਅੰਮ੍ਰਿਤਪਾਲ ਤੇ ਭਾਈ ਸਿਮਰਜੀਤ ਸਿੰਘ ਮਾਨ ਸਾਡੇ ਜਿਹੜੇ ਬਾਪੂ ਜੀ ਹੈਗੇ ਆ, ਇਹ ਪੂਰੀ ਦੁਨੀਆ 'ਚ ਆਪਣਾ ਸਿੱਕਾ ਜਿਹੜਾ ਨਾ ਬੁਲੰਦੀਆਂ ਤੱਕ ਲੈ ਜਾਣਗੇ, ਕਿਉਂਕਿ ਬਾਪੂ ਇਕੱਲਾ ਇੱਕ ਹੀ ਨਹੀਂ ਮਾਨ। ਤੇ ਸੁੱਖ ਨਾਲ ਸਾਡਾ ਨੌਜਵਾਨ ਜਿਹੜਾ ਭਾਈ ਅੰਮ੍ਰਿਤਪਾਲ ਆ, ਉਹਦੀ ਅੰਗਰੇਜ਼ੀ ਤੇ ਵੀ ਪਕੜ ਪੂਰੀ ਆ, ਉਹਦੀ ਉਰਦੂ ਤੇ ਪੰਜਾਬੀ ਤੇ ਵੀ ਪਕੜ ਪੂਰੀ ਆ। ਉਹ ਐਡਾ ਹਾਜ਼ਰ ਜਵਾਬ ਬੰਦਾ ਕਿ ਕਿਸੇ ਨੇ ਜਿਵੇਂ LLB ਕੀਤੀ ਹੁੰਦੀ, ਉਹ ਬਿਲਕੁਲ ਹਾਜ਼ਰ ਜਵਾਬ ਬੰਦਾ। ਸੋ ਅਸੀਂ ਆਸ ਕਰਦੇ ਹਾਂ ਕਿ ਗੁਰੂ ਮਹਾਰਾਜ ਸੁੱਖ ਰੱਖੇ ਸਾਡੇ ਖਡੂਰ ਸਾਹਿਬ ਦੇ ਜਿਹੜੇ ਸਾਡੇ ਉੱਥੇ ਦੇ ਭੈਣ ਭਰਾ ਨੇ, ਉਹਨਾਂ ਨੂੰ ਸੁਮੱਤ ਬਖਸ਼ੇ, ਸੰਗਰੂਰ ਤੋਂ ਬਖਸ਼ੇ। ਔਰ ਦੂਸਰੀ ਗੱਲ ਕਰਦੇ ਹਾਂ ਅੱਜ ਦੀ ਪ੍ਰੈਜ਼ੈਂਟ ਦੀ, ਸਾਡੀ ਜਿਹੜੀ ਮਾਝੇ ਦੀ ਧਰਤੀ ਆ ਨਾ, ਸੁੱਕਾ ਸਿੰਘ ਮਤਾਬ ਸਿੰਘ ਲਾ ਲਓ, ਬਾਬਾ ਬੋਤਾ ਸਿੰਘ ਗਰਜਾ ਸਿੰਘ ਲੈ ਲਓ ਤੇ ਸਾਰਾਗੜ੍ਹੀ ਦੀ ਲੜਾਈ 21 ਵਾਲੀ ਲਾ ਲਓ, 21 ਫੌਜੀਆਂ ਵਾਲੀ। ਹਮੇਸ਼ਾ ਹੀ ਆਪਾਂ ਇਹ ਨਹੀਂ ਸੋਚਣਾ ਕਿ ਅੱਜ ਅਸੀਂ ਇੱਥੇ 100 ਜਾਂ 50 ਜਾਂ 150 ਬੰਦਾ ਇਕੱਠੇ ਹੋਏ ਆ। ਤੁਸੀਂ ਸਾਰੇ ਹੀ ਬੰਦੇ ਸਮਰੱਥ ਹੋ, ਤੁਸੀਂ ਚਾਹੋ ਤੇ ਹਰ ਪਿੰਡਾਂ ਦੇ ਲੋਕਾਂ ਨੂੰ ਪ੍ਰਭਾਵਿਤ ਕਰ ਸਕਦੇ ਹੋ। ਤੇ ਤੁਹਾਡਾ ਚੋਣ ਮੈਨੀਫੈਸਟੋ ਹੈਗਾ ਸਾਡਾ ਗੁਰੂ ਗ੍ਰੰਥ ਸਾਹਿਬ ਹੈਗਾ, ਜਿਵੇਂ ਮਾਨ ਸਾਹਿਬ ਕਹਿੰਦੇ ਆ ਕਿ ਸਭਨਾਂ ਲਈ ਸਾਡਾ ਸਾਂਝਾ। ਬੇਸ਼ੱਕ ਸਾਨੂੰ ਨੈਸ਼ਨਲ ਮੀਡੀਆ, ਬੇਸ਼ੱਕ ਸਾਨੂੰ ਕੱਟੜ ਕਹਿ ਦੇ, ਜੀਲਟ ਕਹਿ ਦੇ, ਆਤੰਕਵਾਦੀ ਕਹਿ ਦੇ, ਜਿੱਦਾਂ ਤੁਹਾਡਾ ਕਹਿੰਦਾ, ਪਰ ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਦੇ ਗਲ ਹਾਰ ਪੈਂਦੇ ਆ, ਬਾਬਾ ਗੁਰਿੰਦਰ ਸਿੰਘ ਜੀ ਦੇ ਪੈਂਦੇ ਆ, ਤੇ ਇਸੇ ਮੀਡੀਆ ਨੇ ਤੁਹਾਨੂੰ ਸ਼੍ਰੀਮਾਨ ਜੀ ਕਹਿ ਕੇ ਤੇ ਤੁਹਾਨੂੰ ਮਹੋਦੇ ਕਹਿ ਕੇ ਸੰਬੋਧਨ ਕਰਨਾ। ਜਿਵੇਂ ਇੱਕ ਸਮਾਂ ਸੀ ਤੁਹਾਨੂੰ ਅਫਗਾਨਿਸਤਾਨੀਆਂ ਨੂੰ, ਤਾਲਿਬਾਨੀਆਂ ਨੂੰ ਤੁਹਾਡਾ ਨੈਸ਼ਨਲ ਮੀਡੀਆ ਆਤੰਕਵਾਦੀ ਕਹਿੰਦਾ ਸੀ, ਅੱਜ ਤੁਹਾਡੇ ਜਿਹੜੇ ਫੋਰਨਰ ਮਿਨਿਸਟਰ ਨੇ ਉਹਨਾਂ ਨਾਲ ਟੇਬਲ ਟਾਕ ਕਰਦੇ ਨਜ਼ਰ ਆਉਂਦੇ ਆ। ਸੋ ਇਸ ਕਰਕੇ ਸਮਾਂ ਸਮਾਂ ਸਮਰੱਥ ਹੁੰਦਾ। ਔਰ ਨਾਲ ਦੀ ਮੈਂ ਇੱਕ ਗੱਲ ਕਰਾਂਗਾ, ਜਿਹੜੇ ਸਾਡੇ ਵੀਰ ਬਾਹਰ ਨੇ।